ਜਿੰਨੀਆਂ ਵੀ ਮੇਰੀਆਂ ਧੀਆਂ ਭੈਣਾਂ ਵੀਡੀਓ ਅੱਗੇ ਕਰ ਦਿਓ, ਇਹ ਸਿਰਫ ਮੇਰੇ ਪੁੱਤਰ ਭਤੀਜਿਆਂ ਵਾਸਤੇ ਆ। ਆ ਇੱਕ ਤੁਹਾਡੇ ਲਈ ਪੁੱਤਰ ਭਤੀਜੋ ਤੋਹਫਾ ਲੈ ਕੇ ਆਇਆ ਯੂਰਪ ਵਾਲਿਓ, ਤੁਹਾਡੀ ਜ਼ਿੰਦਗੀ ਬਦਲ ਸਕਦੇ ਆ। ਚਾਚੇ ਦੇ ਪੁੱਤਰ ਭਤੀਜੇ ਚਾਚੇ ਨਾਲ ਤਾਂ ਸਲਾਹ ਕਰ ਸਕਦੇ ਆ ਕਿ ਆਹ ਜੋ ਮੇਰੇ ਹੱਥ ਵਿੱਚ ਸਮਾਨ ਆ, ਇਹਦੇ ਨਾਲ ਤੁਹਾਡੇ ਘਰ ਵਿੱਚ ਖੁਸ਼ੀਆਂ ਆ ਸਕਦੀਆਂ, ਤੁਹਾਡੀ ਜ਼ਿੰਦਗੀ ਬਦਲ ਸਕਦੀ ਆ। ਔਰ ਟੱਕਰਾਂ ਮਾਰਨ ਦੀ ਕੋਈ ਲੋੜ ਨਹੀਂ। 16-16 ਘੰਟੇ ਕੰਮ ਕਰਦੇ ਆ, ਸਰੀਰ ਵਿੱਚ ਉਹ ਪਾਵਰਾਂ ਨਹੀਂ ਰਹਿੰਦੀਆਂ, ਟੈਨਸ਼ਨਾਂ ਲੈ ਲੈ ਕੇ ਆਪਣਾ ਆਪ ਖਤਮ ਕਰ ਲਿਆ। ਬਹੁਤ ਸਾਰੇ ਵੀਰ ਜਿਹੜੇ ਆ ਅੰਦਰ ਖਾਤੇ ਸੰਗਦੇ ਰਹਿੰਦੇ ਆ ਕਿ ਉਹ ਮਰਦਾਨਾ ਕਮਜ਼ੋਰੀ ਨਹੀਂ ਰਹੀ ਕਿ ਜਿੱਦਾਂ ਸਾਡੇ ਬਜ਼ੁਰਗ 10-10 12-12 ਬੱਚੇ ਸੀਗੇ, ਚੰਗੀਆਂ ਖੁਰਾਕਾਂ ਖਾਂਦੇ, ਘਰ ਦੀਆਂ ਖੁਰਾਕਾਂ ਖਾਂਦੇ। ਇੱਥੇ ਆ ਕੇ ਅਸੀਂ ਤਲੀਆਂ ਚੀਜ਼ਾਂ ਖਾਂਦੇ ਆ, ਪੁੱਠੀਆਂ ਸਿੱਧੀਆਂ ਚੀਜ਼ਾਂ ਖਾਂਦੇ ਆ, ਤੇ ਬਾਬਿਓ ਜਿਹੜੀ ਮਰਦਾਨਾ ਕਮਜ਼ੋਰੀ ਉਹ ਖਤਮ ਹੋ ਚੁੱਕੀ ਆ। ਇੱਥੋਂ ਤੱਕ ਵੀ ਕਈ ਐਦਾਂ ਦੇ ਵੀ ਭਰਾ ਫੋਨ ਕਰਦੇ ਵੀ ਸਾਡਾ ਮਨ ਹੀ ਨਹੀਂ ਕਰਦਾ ਕਿ ਅਸੀਂ ਕੋਈ ਅੱਗੇ ਬੱਚਾ ਪੈਦਾ ਕਰੀਏ, ਜਾਂ ਗੱਲਾਂ ਇਹ ਖੁੱਲ੍ਹ ਕੇ ਕਰਨ ਵਾਲੀਆਂ ਜ਼ਰੂਰੀ ਆ। ਤੇ ਮੇਰੇ ਵੀਰ ਇਹ ਚੀਜ਼ਾਂ ਦਾ ਕਹਿੰਦੇ ਵੀ ਬਿਮਾਰੀ ਆਉਣ ਤੋਂ ਬਾਅਦ ਸਰੀਰ ਤੇ ਬਹੁਤ ਮਾੜਾ ਅਸਰ ਪਿਆ, ਪਰ ਇਹਨਾਂ ਚੀਜ਼ਾਂ ਦਾ ਕੋਈ ਹੱਲ ਹੈ। ਕਿੰਨੇ ਆਪਣੇ ਦੇਸੀ ਦਵਾਈਆਂ ਵਾ, ਕਿੰਨੇ ਆਪਣੇ ਹਕੀਮ ਹੁੰਦੇ ਸੀ, ਬੰਦੇ ਨੂੰ ਤਗੜਾ ਕਰ ਦਿੰਦੇ ਸੀ, ਸਰੀਰ ਨੂੰ ਪਾਵਰਾਂ ਲਿਆ ਦਿੰਦੇ ਸੀ। ਜੇ ਕਿਸੇ ਮੇਰੇ ਵੀਰ ਨੂੰ ਇਦਾਂ ਦੀ ਸਰੀਰਕ ਪ੍ਰੋਬਲਮ ਆ, ਮਰਦਾਨਾ ਕਮਜ਼ੋਰੀ ਆ, ਮਨ ਨਹੀਂ ਕਰਦਾ, ਜਾਂ ਮਤਲਬ ਕਹਿ ਸਕਦੇ ਕਿ ਆਪਣੇ ਘਰ ਵਿੱਚ ਲੜਾਈ ਪਈ ਆ, ਤਲਾਕ ਹੋਣ ਤੱਕ ਗਿਆ, ਤੇ ਬਾਬਿਓ ਉਹ ਕਿਸੇ ਨੇ ਘਰ ਨਹੀਂ ਬਚਾਉਣਾ। ਹਰ ਮੁਸ਼ਕਲ ਦਾ ਡਾਕਟਰਾਂ ਕੋਲ ਹੱਲ ਹੈਗਾ। ਤੇ ਆ ਸਾਡੇ ਤੋਂ ਪੰਜਾਬ ਤੋਂ ਇਹ ਦਵਾਈ ਆਈ ਆ, ਜਿਹਦੇ ਖਾਣ ਦੇ ਨਾਲ ਤੁਹਾਡੇ ਸਰੀਰ ਵਿੱਚ ਹਰ ਇੱਕ ਤਾਕਤ ਭਰੀ ਜਾਊਗੀ। ਬਾਈ ਹੁਣੀ ਕਹਿੰਦੇ ਵੀ ਅਸੀਂ 100% ਗਰੰਟੀ ਦਿੰਨੇ ਆ ਦੇਸੀ ਦਵਾ। ਪਹਿਲਾਂ ਤਾਂ ਕਹਿੰਦੇ ਜਰਮਨ ਪਹੁੰਚਦੀ ਨਹੀਂ ਗੀ, ਯੂਰਪ ਪਹੁੰਚਦੀ ਨਹੀਂ ਗੀ। ਆਹ ਦੇਖ ਲਓ ਵੀ ਅੱਜ ਇਹ ਡੱਬਾ ਆਇਆ। ਇਹ ਡੱਬਾ ਮੈਂ ਤਾਂ ਤੁਹਾਨੂੰ ਦਿਖਾ ਰਿਹਾ ਕਿ ਮੈਨੂੰ ਗਿਫਟ ਭੇਜਿਆ ਭਾਜੀ ਨੇ ਵੀ ਤੁਸੀਂ ਆਪਣੇ ਤਰੀਕੇ ਨਾਲ ਸਾਰਿਆਂ ਨੂੰ ਸਮਝਾ ਦਿਓ ਕਿ ਇਹ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤੇ ਮੈਂ ਤੁਹਾਡਾ ਨੰਬਰ ਪਾ ਦਿੰਨਾ, ਤੇ ਸੰਗਰੂਰ ਤੇ ਪਟਿਆਲੇ ਤੋਂ ਤੁਸੀਂ ਇਹ ਆਹ ਜਿਹੜਾ ਧਮਾਕਾ ਖਰੀਦ ਸਕਦੇ ਆ, ਆਪਣੀ ਜ਼ਿੰਦਗੀ ਵਿੱਚ ਖੁਸ਼ੀ ਲਿਆ ਸਕਦੇ ਆ। ਉੱਤੇ ਭਾਜੀ ਉਹਨਾਂ ਦਾ ਮੈਂ ਨੰਬਰ ਪਾ ਰਿਹਾ, ਤੇ ਜੇ ਕੋਈ ਕਹਿ ਦਵੇ ਉਹਨਾਂ ਨੂੰ ਵੀ ਚਾਚੇ ਬਟਾਲੇ ਵਾਲੇ ਦੀ ਵੀਡੀਓ ਵੇਖ ਕੇ ਦੇਸੀ ਹੈਲਪ ਵਾਲਿਆਂ ਦੀ ਤੇ ਮੈਂ ਦਵਾਈ ਲੈਣ ਲੱਗਾ, ਤੇ ਕਹਿੰਦੇ ਵੀ 40% ਤੁਹਾਨੂੰ ਰਾਵਟ ਕਰ ਦੇਣਗੇ, ਸਸਤੀ ਕਰ ਦੇਣਗੇ। ਯੂਰਪ ਵਿੱਚ ਕਹਿੰਦੇ ਡਿਲੀਵਰੀਆਂ ਨਹੀਂ ਪਹੁੰਚਦੀਆਂ। ਵੇਖੋ ਬਾਬੇ ਅੱਜ ਪੈਕਟ ਆਇਆ। ਚਲੋ ਅਸੀਂ ਵੀ ਹੁਣ ਕੰਮਕਾਰ ਕਰਦੇ ਹਾਂ ਤੇ ਦੋ ਚਮਚੇ ਇੱਕ ਸਵੇਰੇ ਇੱਕ ਸ਼ਾਮੀ ਜ਼ਰੂਰ ਖਾਵਾਂਗੇ। ਪਰ ਮੇਰੇ ਪੁੱਤਰ ਭਤੀਜੋ, ਸੰਗਣ ਨਾਲੋਂ, ਸ਼ਰਮਾਉਣ ਨਾਲੋਂ ਇਹ ਕੁਦਰਤੀ ਬਣਾਈ ਹੋਈ ਚੀਜ਼ ਆ, ਦਾਦਿਆਂ ਪੜਦਾਦਿਆਂ ਤੋਂ ਚੱਲਦਾ ਆ ਰਿਹਾ ਸਾਡਾ ਹਨਾ ਸਾਰਾ ਸਿਸਟਮ।
ਵਿਆਹਤ ਜ਼ਿੰਦਗੀ ਵਿੱਚ ਖੁਸ਼ੀ ਆ ਸਕਦੀ ਆ, ਤੁਹਾਡੇ ਸਰੀਰ ਨੂੰ ਤਾਕਤ ਆ ਸਕਦੀ ਆ। ਤੇ ਸਾਡੇ ਕੁਲਵੰਤ ਭਾਜੀ ਆ ਉੱਥੋਂ, ਜਿਨ੍ਹਾਂ ਨੇ ਆਹ ਸਾਨੂੰ ਤੋਹਫਾ ਭੇਜਿਆ। ਤੁਸੀਂ ਆਹ ਦੇਖ ਲਓ, ਸਾਰਾ ਐਡਰੈਸ ਵੀ ਉੱਤੇ ਲਿਖਿਆ ਹੋਇਆ। ਅਗਰ ਮੰਗਾਉਣਾ ਚਾਹੁੰਦੇ ਆ ਤੇ ਉੱਤੇ ਦੇਸੀ ਹੈਲਪ ਵਾਲਿਆਂ ਕੋਲ, ਹੈਲਥ ਵਾਲਿਆਂ ਕੋਲ ਮੰਗਾ ਕੇ ਤੇ ਬਾਬਿਓ ਤੁਸੀਂ ਇਹਨੂੰ ਯੂਜ਼ ਕਰ ਸਕਦੇ ਆ। ਅੱਗੇ ਵੀ ਬਹੁਤ ਸਾਰੇ ਭਰਾ ਮੰਗਾਉਂਦੇ ਆ ਤੇ ਬਹੁਤ ਸਾਰਿਆਂ ਦੀ ਇਹ ਗੱਲ ਹੁੰਦੀ ਆ ਕਿ ਸਾਨੂੰ DHL ਨਹੀਂ ਪਹੁੰਚੀ। ਆਹ ਦੇਖੋ, ਇਹਨੂੰ ਖੋਲ੍ਹ ਕੇ ਕੱਲ੍ਹ ਪਰਸੋਂ ਤੱਕ ਤੁਹਾਨੂੰ ਦੱਸਾਂਗੇ ਵੀ ਬਾਬਿਓ ਇਹਦੇ 'ਚ ਕਿੰਨੀਆਂ ਕੁ ਤਾਕਤਾਂ ਵਾ, ਕੀ ਕੀ ਇਹ 'ਚ ਪਾਇਆ ਵਾ। ਸਲਾਹ ਲੈਣੀ ਕੋਈ ਮਾੜੀ ਚੀਜ਼ ਨਹੀਂ, ਉੱਤੇ ਨੰਬਰ ਪਾਇਆ, ਸਲਾਹ ਲੈ ਲਓ। ਆਰਡਰ ਕਰਨਾ ਜਰਮਨ, ਆਸਟਰੀਆ, ਸਪੇਨ, ਕਿਤੇ ਵੀ ਕਰਨਾ, ਮੇਰੇ ਪੁੱਤਰ ਭਤੀਜਿਓ, ਚਾਚੇ ਤੋਂ ਸੰਗਣ ਦੀ ਕੋਈ ਲੋੜ ਨਹੀਂ। ਉਹ ਇਸ ਕਰਕੇ ਵੀ ਜੇ ਢਿੱਡ ਪੀੜ ਹੁੰਦੀ ਉਹਦੀ ਗੋਲੀ ਆ, ਸਿਰ ਪੀੜ ਹੁੰਦੀ ਉਹਦੀ ਗੋਲੀ ਆ, ਹਰ ਇੱਕ ਚੀਜ਼ ਦੀ ਗੋਲੀ ਹੁੰਦੀ ਆ। ਤੇ ਇਹ ਬਾਈ ਦੇਸੀ ਤਰੀਕੇ ਨਾਲ ਐਂ ਕੰਮ ਸ਼ਾਰਪ ਕਰਕੇ ਇਹ ਚੀਜ਼ਾਂ ਬਣਾ ਕੇ ਅਮਰੀਕਾ, ਕੈਨੇਡਾ, ਇੰਗਲੈਂਡ ਪਹੁੰਚਾਉਂਦੀਆਂ। ਤਗੜੇ ਹੋ ਜਾਓ, ਸਰੀਰ ਨੂੰ ਡੌਲੇ ਸ਼ੌਲੇ ਐਂ ਤਗੜੇ ਕਰ ਲਓ। ਹਰ ਇੱਕ ਤਾਕਤ ਇਹਦੇ ਵਿੱਚ, ਮੈਂ ਕਹਿੰਦਾ ਬਰੂਦ ਦੀ ਸੁਰੰਗ ਹੀ ਤੁਹਾਡੇ ਹੱਥ ਲੱਗ ਗਈ ਆ ਵੀ ਜੇ ਇਹਨੂੰ ਵਰਤੋ ਤੇ ਜ਼ਿੰਦਗੀ 'ਚ ਨਜ਼ਾਰਾ ਲਓ। ਬਾਕੀ ਹੋਈ ਗਲਤੀ ਮਾਫ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਭਾਈ ਹੁਣਾਂ ਦਾ ਮੈਂ ਨੰਬਰ ਕੁਲਵੰਤ ਦਾ ਪਾ ਦਿੰਦਾ ਵਾਂ। ਦੇਸੀ ਹੈਲਥ ਵਾਲਿਆਂ ਦੀ ਇਹ ਚੀਜ਼ ਬਣੀ ਹੋਈ ਆ, 100% ਕਹਿੰਦੇ ਵੀ ਸਾਡੀ ਗਰੰਟੀ ਆ ਤੇ ਤੁਹਾਨੂੰ DHL ਕਰਕੇ ਉੱਥੋਂ ਭੇਜਾਂਗੇ।